ਜੇ ਤਾਂ ਕੋਈ ਸਿੱਖ ਸਾਡਾ ਕਾਂਗਰਸ ਦੇ ਵਿੱਚ ਹੈ, ਉਹ ਦਿੱਲੀ ਜਾ ਕੇ ਕਹੂਗਾ ਜੈ ਹਿੰਦ। ਜੇ ਬੀਜੇਪੀ 'ਚ ਹੈ ਸਾਡਾ ਸਿੱਖ, ਉਹ ਸਿਰ ਨਿਆ ਕੇ ਹਕੂਮਤ ਨੂੰ ਕਹੂਗਾ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। Amritpal Singh ਵੀ ਕਹਿੰਦਾ ਹੈ ਕਿ ਮੈਂ ਚੀਫ ਮਿਨਿਸਟਰ ਬਣਨਾ। ਹੁਣ ਇਹ ਚੀਫ ਮਿਨਿਸਟਰ ਬਣਨ ਦਾ ਵਕਤ ਨਹੀਂ ਹੈ, ਇਹ ਹੁਣ ਅਲੱਗਾ ਮੁਲਕ ਖਾਲਿਸਤਾਨ ਬਣਾਉਣ ਦਾ ਵਕਤ ਹੈ। ਪਰ ਮੈਨੂੰ ਸਮਝ ਨਹੀਂ ਆਉਂਦੀ ਕਿ ਕੋਈ ਵੀ ਅਕਾਲੀ ਦਲ ਐ ਸੰਗਦਾ ਹੈ ਖਾਲਿਸਤਾਨ ਤੋਂ, ਜਿਵੇਂ ਉਹਨਾਂ ਦੇ ਪਿੱਛੇ ਕੋਈ ਭੂਤ ਪਏ ਹੋਏ ਹੈ ਜਾਂ ਕੁਛ ਪਏ ਹੋਏ ਹੈ। ਸਾਰੇ ਹਿੰਦੂਤਵਾ ਨੂੰ ਸਲਾਮਾਂ ਕਰੀ ਜਾਂਦੇ ਹੈ। ਸਾਰੇ ਸਿੱਖ ਅੱਜ ਲੀਡਰ ਬੋਲਣ ਤੋਂ ਉਹਨਾਂ ਦੀਆਂ ਜੀਭਾਂ ਪਤਾ ਨਹੀਂ ਕਿਹਨੇ ਕੱਟ ਲਈਆਂ ਜਾਂ ਵੱਢ ਲਈਆਂ ਜਾਂ ਬਾਹਰ ਨਿਕਲਦੀਆਂ ਹੀ ਨਹੀਂ। ਤੇ ਜੇ ਆਪਾਂ ਨੀਂਦ ਦੇ ਵਿੱਚ ਫਸੇ ਰਹੇ ਤੇ ਕੀਤਾ ਕੱਖ ਨਹੀਂ, ਤਾਂ ਫੇਰ ਆਪਣਾ ਸਿੱਖ ਅਸੀਂ ਆਪਣੇ ਆਪ ਨੂੰ ਖਾਲਸਾ ਕਹਿਣ ਜੋਗੇ ਨਹੀਂ ਰਹਾਂਗੇ। ਕਈ ਸਾਧ ਬੈਠ ਗਏ ਸੀਗੇ ਕਿ ਅਸੀਂ ਗੁਰੂ ਹਾਂ। ਇੱਕ ਤਾਂ ਬਾਦਲ ਦਲੀਏ ਹੈ, ਇੱਕ ਹੁਣ ਨਵਾਂ giani
Harpreet
Harpreet Singh ਦਾ ਜਥਾ ਬਣਿਆ ਹੈਗਾ ਅਕਾਲੀ ਦਲ, ਇੱਕ ਹੈਗਾ Amritpal Singh ਦਾ, ਇੱਕ ਹੈਗਾ ਹੋਰ। ਇਹ ਸਾਰੇ ਤਾਂ ਅਕਾਲੀ ਦਲ ਬਣ ਚੁੱਕੇ ਹੈ, ਪਰ ਇਹਨਾਂ ਦੀ ਪਾਲਿਸੀ ਹੈ ਨਹੀਂ ਕੋਈ ਵੀ। ਪਾਲਿਸੀ ਹੈ ਕਿ ਹਿੰਦ ਹਕੂਮਤ ਦੇ ਨਾਲ ਚੱਲ ਕੇ ਆਪਾਂ ਰਾਜ ਭਾਗ ਕਰੀਏ। ਤੇ Amritpal Singh ਵੀ ਕਹਿੰਦਾ ਹੈ ਕਿ ਮੈਂ ਚੀਫ ਮਿਨਿਸਟਰ ਬਣਨਾ। ਹੁਣ ਇਹ ਚੀਫ ਮਿਨਿਸਟਰ ਬਣਨ ਦਾ ਵਕਤ ਨਹੀਂ ਹੈ, ਇਹ ਹੁਣ ਅਲੱਗਾ ਮੁਲਕ ਖਾਲਿਸਤਾਨ ਬਣਾਉਣ ਦਾ ਵਕਤ ਹੈ। ਪਰ ਮੈਨੂੰ ਸਮਝ ਨਹੀਂ ਆਉਂਦੀ ਕਿ ਕੋਈ ਵੀ ਅਕਾਲੀ ਦਲ ਐ ਸੰਗਦਾ ਹੈ ਖਾਲਿਸਤਾਨ ਤੋਂ, ਜਿਵੇਂ ਉਹਨਾਂ ਦੇ ਪਿੱਛੇ ਕੋਈ ਭੂਤ ਪਏ ਹੋਏ ਹੈ ਜਾਂ ਕੁਛ ਪਏ ਹੋਏ ਹੈ। ਸਾਰੇ ਹਿੰਦੂਤਵਾ ਨੂੰ ਸਲਾਮਾਂ ਕਰੀ ਜਾਂਦੇ ਹੈ। ਜੇ ਤਾਂ ਕੋਈ ਸਿੱਖ ਸਾਡਾ ਕਾਂਗਰਸ ਦੇ ਵਿੱਚ ਹੈ, ਉਹ ਦਿੱਲੀ ਜਾ ਕੇ ਕਹੂਗਾ ਜੈ ਹਿੰਦ। ਜੇ ਬੀਜੇਪੀ ਚ ਸਾਡਾ ਸਿੱਖ, ਉਹ ਸਿਰ ਨਿਆ ਕੇ ਹਕੂਮਤ ਨੂੰ ਕਹੂਗਾ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਹੁਣ ਦੱਸੋ, ਇਹ ਸਿੱਖਾਂ ਇੱਕ ਬਹਾਦਰ ਕੌਮ, ਇੱਕ ਚੜ੍ਹਦੀ ਕਲਾ ਦੀ ਕੌਮ ਤੇ ਹਿੰਦੂਤਵ ਦੇ ਅੱਗੇ ਆਪਣਾ ਸਿਰ ਥੱਲੇ ਕਰ ਦਵੇ ਤੇ ਗੁਰੂ ਮਹਾਰਾਜ ਦੇ ਕੋਲੇ ਨਿਆਏ ਨਾ, ਤਾਂ ਹੁਣ ਆਪਣਾ ਕੀ ਬਣੂਗਾ? ਸੋ ਮੈਂ ਸਾਰੀ ਕੌਮ ਨੂੰ ਇਹ ਅੱਜ ਦੇ ਹਾਲਾਤ ਦੱਸ ਰਹੇ ਹਾਂ ਕਿ ਸਾਡੇ ਜਿਹੜੇ ਨਵੇਂ ਜਥੇਦਾਰ ਸਾਹਿਬ ਹੈਗੇ ਆ, ਗੜਗੱਜ ਸਾਹਿਬ, ਉਹਨਾਂ ਨੇ ਵੀ ਇੱਕ ਅਕਾਲੀ ਧਿਰ ਦਾ ਸਾਥ ਦਿੱਤਾ ਹੈ, ਉਹ ਹੈ ਬਾਦਲ ਦਲ ਦਾ। ਪਰ ਉਹਨਾਂ ਨੇ ਵੀ ਨਹੀਂ ਦੱਸਿਆ ਕਿ ਕੀ ਕੰਮ ਹੈ ਅਕਾਲੀ ਦਲ ਦਾ, ਰਾਜ ਲੈਣ ਦਾ ਕਿ ਗੁਲਾਮ ਬਣਨ ਦਾ ਹੈਗਾ। ਸੋ ਸਾਰੇ ਸਿੱਖ ਅੱਜ ਲੀਡਰ ਬੋਲਣ ਤੋਂ ਉਹਨਾਂ ਦੀਆਂ ਜੀਭਾਂ ਪਤਾ ਨਹੀਂ ਕਿਹਨੇ ਕੱਟ ਲਈਆਂ ਜਾਂ ਵੱਢ ਲਈਆਂ ਜਾਂ ਬਾਹਰ ਨਿਕਲਦੀਆਂ ਹੀ ਨਹੀਂ। ਤਾਂ ਮੇਰਾ ਮਤਲਬ ਕਹਿਣ ਦਾ ਹੈ, ਮੇਰਾ ਫਰਜ਼ ਬਤੌਰ simranjitsinghmann Akali Dal Amritsar ਦਾ ਪ੍ਰਧਾਨ ਹੋਣ ਦਾ ਇਹੀ ਫਰਜ਼ ਹੈ ਕਿ ਸਿੱਖ ਕੌਮ ਦੇ ਅੱਗੇ ਅੱਜ ਦੇ ਮੈਂ ਹਾਲਾਤ ਤੁਹਾਡੇ ਅੱਗੇ ਰੱਖਾਂ ਤੇ ਤੁਸੀਂ ਵੀ ਉੱਠੋ, ਤੁਸੀਂ ਵੀ ਨੀਂਦ ਦੇ ਵਿੱਚ ਆਏ ਹੋਏ ਹੋ ਤੇ ਉੱਠ ਕੇ ਹਕੂਮਤ ਦਾ ਮੁਕਾਬਲਾ ਕਰੋ ਨਿਮਰਤਾ ਦੇ ਨਾਲ, ਦਲੀਲ ਦੇ ਨਾਲ, ਔਰ ਆਪਾਂ ਆਪਣਾ ਖਾਲਿਸਤਾਨ ਪ੍ਰਾਪਤ ਕਰੀਏ। ਤੁਹਾਨੂੰ ਪਤਾ ਹੈ ਕਿ ਮੋਦੀ ਸਰਕਾਰ ਨੇ ਕੈਨੇਡਾ ਦੇ ਵਿੱਚ ਤਿੰਨ ਸਿੱਖ ਮਰਵਾ ਦਿੱਤੇ ਹੈ, ਅਸੈਸੀਨੇਟ। ਇੱਕ ਅਵਤਾਰ ਸਿੰਘ ਨੂੰ ਜ਼ਹਿਰ ਦੇ ਕੇ ਯੂਕੇ 'ਚ ਮਾਰਤਾ ਹੈ, ਦੋ ਸਿੱਖ ਪਾਕਿਸਤਾਨ ਦੇ ਵਿੱਚ ਮਾਰਤੇ ਹੈ ਤੇ ਅਮਰੀਕਾ ਦੇ ਵਿੱਚ ਪੰਨੂ ਨੂੰ ਪੂਰੀ ਕੋਸ਼ਿਸ਼ ਕੀਤੀ ਮਰਵਾਉਣ ਦੀ, ਪਰ ਜਿਹੜੀਆਂ ਅਮਰੀਕਾ ਦੀਆਂ ਇੰਟੈਲੀਜੈਂਸ ਏਜੰਸੀ ਸੀ ਉਹਨਾਂ ਨੂੰ ਪਹਿਲਾਂ ਪਤਾ ਲੱਗ ਗਿਆ, ਪਰ ਅੱਗੇ ਹੁਣ ਗੱਲ ਚੱਲ ਨਹੀਂ ਰਹੀ। ਸੋ ਖਤਰਾ ਜਿਉਂ ਦੀ ਤਿਉਂ ਹੈ ਤੇ ਜੇ ਆਪਾਂ ਨੀਂਦ ਦੇ ਵਿੱਚ ਫਸੇ ਰਹੇ ਤੇ ਕੀਤਾ ਕੱਖ ਨਹੀਂ, ਤਾਂ ਫੇਰ ਆਪਣਾ ਸਿੱਖ ਅਸੀਂ ਆਪਣੇ ਆਪ ਨੂੰ ਖਾਲਸਾ ਕਹਿਣ ਜੋਗੇ ਨਹੀਂ ਰਹਾਂਗੇ।